ਸੋ ਬਾਬਾ ਲਾਲ ਜੀ ਮੰਦਿਰ ਬਟਾਲਾ ਅਚਲੀ ਗੇਟ ਤੋਂ ਜਿਹੜੀ ਇਹ 12ਵੀਂ ਬੱਸ ਯਾਤਰਾ ਜਿਹੜੀ ਜਾ ਰਹੀ ਹੈ, ਤਸਵੀਰਾਂ ਤੁਹਾਨੂੰ ਦਿਖਾ ਦਾਂਗੇ। ਰਾਮਜੀ ਸੈਨਾ ਬਟਾਲਾ ਵੱਲੋਂ ਬੜਾ ਵਧੀਆ ਉਪਰਾਲਾ ਜੀ, ਹਰ ਮਹੀਨੇ ਮਾਂ ਚਿੰਤਪੁਰਨੀ ਦੇ ਦਰਬਾਰ ਤੇ ਬੱਸ ਲੈ ਕੇ ਜਾਂਦੇ ਨੇ, ਸੰਗਤਾਂ ਨੂੰ ਦੀਦਾਰੇ ਕਰਵਾਉਂਦੇ ਨੇ ਮਾਂ ਚਿੰਤਪੁਰਨੀ ਦੇ। ਤੇ ਆਪਾਂ ਗੱਲਬਾਤ ਵੀ ਕਰਾਂਗੇ, ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਬ੍ਰਦਰ ਵੀ ਇੱਥੇ ਪਹੁੰਚੇ ਨੇ ਉਦਘਾਟਨ ਸਮੇਂ ਤੇ ਆਪਾਂ ਗੱਲਬਾਤ ਕਰਾਂਗੇ ਕੀ ਉਹਨਾਂ ਦਾ ਕਹਿਣਾ ਹੈ। ਸੋ ਜੈ ਮਾਤਾ ਦੀ।
ਜੈ ਮਾਤਾ ਦੀ। ਸਭ ਤੋਂ ਪਹਿਲਾਂ ਤੇ ਮੈਂ ਇਹ ਦੱਸਣਾ ਚਾਹੁੰਦਾ, ਮੈਨੂੰ ਤੇ ਜਿਹੜੀਆਂ ਰੂਹਾਂ ਜਾ ਰਹੀਆਂ ਨੇ ਮਾਤਾ ਜੀ ਦੇ ਦਰਸ਼ਨ ਕਰਨ, ਉਹਨਾਂ ਨੂੰ ਵੇਖ ਕੇ ਬੜਾ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ। ਔਰ ਇੱਥੇ ਮੇਰੇ ਵੱਡੇ ਵੀਰ ਜੀ ਬਟਾਲੇ ਦੇ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਐਮਐਲਏ, ਉਹਨਾਂ ਨੇ ਆਪ ਪਹੁੰਚਣਾ ਸੀ, ਉਹ ਥੋੜੇ ਬਾਹਰ ਨੇ, ਇਸ ਲਈ ਮੇਰੀ ਹਾਜ਼ਰੀ ਲੱਗੀ ਹੈ। ਔਰ ਮੇਰਾ ਭਰਾ ਪ੍ਰਿੰਸ ਮਲੇਸ਼ੀਆ ਜੀ ਬੈਠੇ ਨੇ ਬਾਹਰ, ਉਹਨਾਂ ਨੇ ਇਸ ਵਾਰ 12ਵੀਂ ਜਿਹੜੀ ਸੇਵਾ ਹੈ ਬੱਸ ਦੀ ਰਾਮ ਸ਼ਰਨ ਮੰਦਿਰ ਵੱਲੋਂ ਔਰ ਰਾਮ ਸੈਨਾ ਵੱਲੋਂ, ਫਾਊਂਡੇਸ਼ਨ ਹੈ ਬਟਾਲੇ ਦੀ, ਉਹ ਚੁੱਕੀ ਉਹਨਾਂ ਨੇ ਸੇਵਾ ਤੇ ਬੱਸ ਹੁਣ ਜਾ ਰਹੀ ਹੈ ਯਾਤਰਾ ਵਾਸਤੇ। ਔਰ ਮੈਂ ਬਸ ਇਹੀ ਚਾਹੁੰਦਾ ਕਿ ਮਾਤਾ ਰਾਣੀ ਸਾਰਿਆਂ ਦੀ ਜਿਹੜੀਆਂ ਖੁਸ਼ੀਆਂ ਵੱਧ ਤੋਂ ਵੱਧ ਦਵਨ ਤੇ ਇਹਨਾਂ ਸਾਰਿਆਂ ਦੀ ਵਿਸ਼ਿਜ਼ ਜਿਹੜੀ ਹੈ ਉਹ ਪੂਰੀਆਂ ਕਰਨ ਤੇ ਰਾਮ ਸੈਨਾ ਜਿਹੜੀ ਆ, ਜਿਹੜੀ ਸੁਸਾਇਟੀ ਹੈ, ਫਾਊਂਡੇਸ਼ਨ ਹੈ, ਇਹ ਹੋਰ ਤਰੱਕੀਆਂ 'ਚ ਜਾਵੇ। ਔਰ ਮੈਂ ਇਹ ਯੂਥ ਨੂੰ ਵੇਖ ਕੇ ਬਹੁਤ ਇਨਸਪਾਇਰ ਹੋਇਆ ਔਰ ਮੈਂ ਇਹਨਾਂ ਨੂੰ ਦਿਲੋਂ ਐਪਰੀਸ਼ੀਏਟ ਕਰਨਾ ਚਾਹੁੰਦਾ ਸਾਰੇ। ਜੈ ਮਾਤਾ।
ਸੋ ਕਲਸੀ ਸਾਹਿਬ, ਕਿੱਦਾਂ ਲੱਗਦਾ ਹੈ ਕਿ ਬੜਾ ਵਧੀਆ ਉਪਰਾਲਾ ਜੀ ਇਹਨਾਂ ਦਾ, ਸਮੇਂ-ਸਮੇਂ ਸਿਰ ਸ਼ੋਭਾ ਯਾਤਰਾ ਵੀ ਕਰਦੇ ਨੇ, ਬੜੇ ਧਾਰਮਿਕ ਕੰਮ ਜਿਹੜੇ ਕਰਦੇ ਰਹਿੰਦੇ ਨੇ, ਬੜਾ ਵਧੀਆ ਉਪਰਾਲਾ, ਕਿੱਦਾਂ ਦਾ ਤੁਹਾਨੂੰ ਲੱਗਿਆ ਤੇ ਕੀ ਕਹਿਣਾ ਚਾਹੁੰਦੇ ਹੋ ਸਾਨੂੰ?
ਮੈਨੂੰ ਬਹੁਤ ਚੰਗਾ ਲੱਗਾ ਔਰ ਮੈਨੂੰ ਇੰਨਾ ਵੀ ਲੱਭ ਰਿਹਾ ਵਾ, ਅੱਜ ਇਹ ਮਹੀਨੇ 'ਚ ਇੱਕ ਵਾਰ ਜਾ ਰਹੇ ਨੇ, ਪਰ ਇਹਨਾਂ ਦੇ ਕਾਮਯਾਬੀ, ਇਹਨਾਂ ਤੇ ਪਰਮਾਤਮਾ ਦਾ ਇੰਨਾ ਭਾਰਾ ਆਸ਼ੀਰਵਾਦ ਹੈ, ਇਹ ਮਹੀਨੇ 'ਚ ਚਾਰ ਚਾਰ ਵਾਰੀ ਬੱਸਾਂ ਲੈ ਕੇ ਜਾਣਗੇ। ਇੰਨਾ ਮੈਨੂੰ ਇਹਨਾਂ ਤੇ ਯਕੀਨ ਔਰ ਵਿਸ਼ਵਾਸ ਬਣ ਚੁੱਕਿਆ।
ਜੀ।
ਔਰ ਜਿੱਥੇ ਲੋੜ ਲੱਗਦੀ ਹੈ, ਅਸੀਂ ਵੀ ਸਾਥ ਦੇਵਾਂਗੇ।
ਜੀ, ਹੋਰ ਵੀ ਇੱਥੇ ਮੈਂਬਰ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਉਹਨਾਂ ਦਾ ਕਹਿਣਾ। ਜੈ ਮਾਤਾ ਦੀ।
ਜੈ ਮਾਤਾ ਦੀ।
ਸੋ ਕਿੱਦਾਂ ਦਾ ਉਪਰਾਲਾ ਲੱਗਦਾ ਜੀ ਇਹਨਾਂ ਦਾ, ਇਹ ਧਾਰਮਿਕ ਪਾਸੇ ਵਾਲੇ ਸਾਰੇ ਬੱਚੇ ਜਿਹੜੇ ਚੱਲੇ ਨੇ, ਪਹਿਲਾਂ ਇੱਕ, ਦੋ, ਤਿੰਨ, ਚਾਰ, ਪੰਜ, ਅੱਜ ਕਾਫੀ ਵੱਡੀ ਜਿਹੜੀ ਇਹਨਾਂ ਦੀ ਤਾਦਾਦ ਦੇ ਵਿੱਚ ਮੈਂਬਰ ਹੋ ਗਏ।
ਮੈਂ ਮਹੰਤ ਅਮਿਤ, ਸ਼੍ਰੀ ਕਾਲੀ ਦੁਆਰਾ ਮੰਦਿਰ ਤੋਂ। ਰਾਮ ਸੈਨਾ ਬਿਲਕੁਲ ਵਧਾਈ ਦੀ ਪਾਤਰ ਆ, ਜਿਨ੍ਹਾਂ ਨੇ ਇਹ ਉਪਰਾਲਾ ਆਰੰਭਿਆ। ਅੱਜ 12ਵੀਂ ਯਾਤਰਾ ਜਾ ਰਹੀ ਹੈ। ਇਹ ਨਿਸ਼ਕਾਮ ਸੇਵਾ ਕਰ ਰਹੇ ਨੇ ਤੇ ਸਿਰਫ 500 ਰੁਪਿਆ ਇਹ ਯਾਤਰੂ ਕੋਲ ਲੈਂਦੇ ਨੇ ਤੇ ਜਿਹੜਾ ਯਾਤਰੂ ਨਾ ਦੇ ਸਕਦਾ, ਜਿਹੜਾ 500 ਰੁਪਿਆ ਵੀ ਨਹੀਂ ਦੇ ਸਕਦਾ, ਉਹਨੂੰ ਇਹ ਫ੍ਰੀ ਲੈ ਕੇ ਜਾਂਦੇ ਨੇ। ਇਹ ਨਹੀਂ ਲੈ ਕੇ ਜਾਂਦੇ, ਇਹ ਸ਼੍ਰੀ ਰਾਮ ਦੀ ਪ੍ਰੇਰਨਾ ਦੇ ਨਾਲ ਚੱਲ ਰਹੇ ਨੇ, ਉਹੀ ਪ੍ਰੇਰਿਤ ਕਰ ਰਹੇ ਨੇ ਤੇ ਇਹ ਉਹਨਾਂ ਦਾ ਕੰਮ ਅੱਗੇ ਲੈ ਕੇ ਜਾ ਰਹੇ ਨੇ।
ਜੀ।
ਤੇ ਬਹੁਤ ਖੁਸ਼ੀ ਵਾਲੀ ਗੱਲ ਆ ਬਟਾਲਾ ਵਾਸੀਆਂ ਲਈ ਕਿ ਰਾਮ ਸੈਨਾ ਇੰਨਾ ਵਧੀਆ ਕੰਮ ਕਰ ਰਹੀ ਹੈ, ਸਮੇਂ-ਸਮੇਂ ਤੇ ਸ਼ੋਭਾ ਯਾਤਰਾ ਨਿਕਾਲ ਰਹੀ ਹੈ। ਅੱਜ ਜਿੱਦਾਂ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜੋ ਕਿ ਛੇਵਾਂ ਦਰਿਆ ਮੰਨਿਆ ਗਿਆ ਹੈ ਡਰੱਗਸ ਦਾ, ਉਹ ਚੱਲ ਰਿਹਾ ਹੈ, ਪਰ ਰਾਮ ਸੈਨਾ ਯੂਥ ਨੂੰ ਉੱਧਰੋਂ ਖਿੱਚ ਕੇ ਪ੍ਰਭੂ ਸ਼੍ਰੀ ਰਾਮ ਦੇ ਚਰਨਾਂ 'ਚ, ਬਜਰੰਗਬਲੀ ਦੇ ਚਰਨਾਂ ਦੇ ਵਿੱਚ ਲਗਾ ਰਹੀ ਹੈ। ਤੁਹਾਨੂੰ ਦੱਸ ਦੇਵਾਂ ਕਿ ਹਰ ਮੰਗਲਵਾਰ ਇੱਥੇ ਹਨੂੰਮਾਨ ਚਾਲੀਸਾ ਦਾ ਵੀ ਪਾਠ ਹੁੰਦਾ ਹੈ, ਜੋ ਕਿ ਬੜੇ ਜੋਸ਼ ਦੇ ਵਿੱਚ ਹਨੂੰਮਾਨ ਚਾਲੀਸਾ ਇੱਥੇ ਉਚਾਰੀ ਜਾਂਦੀ ਹੈ। ਸਾਰੇ ਭਗਤ ਬੜੀ ਸ਼ਰਧਾ ਦੇ ਨਾਲ ਬੈਠ ਕੇ ਹਨੂੰਮਾਨ ਚਾਲੀਸਾ ਦਾ ਉਚਾਰਨ ਕਰਦੇ ਨੇ। ਮੈਂ ਬਟਾਲੇ ਦੀ ਯੂਥ ਨੂੰ ਅਪੀਲ ਕਰਦਾ ਹਾਂ ਕਿ ਅਚਲੀ ਗੇਟ ਦੇ ਬਾਹਰ ਬਾਬਾ ਲਾਲ ਜੀ ਦੇ ਮੰਦਰ ਹਰ ਮੰਗਲਵਾਰ ਨਤਮਸਤਕ ਹੋਇਆ ਕਰੋ, ਬਜਰੰਗਬਲੀ ਦੇ ਚਰਨਾਂ ਦੇ ਵਿੱਚ ਮੱਥਾ ਟੇਕਿਆ ਕਰੋ ਤੇ ਰਾਮ ਸੈਨਾ ਦੇ ਨਾਲ ਬੈਠ ਕੇ ਹਨੂੰਮਾਨ ਚਾਲੀਸਾ ਦਾ ਉਚਾਰਨ ਕਰਿਆ ਕਰੋ। ਬਹੁਤ ਹੀ ਖੁਸ਼ੀ ਵਾਲੀ ਗੱਲ ਆ ਬਟਾਲੇ ਲਈ ਕਿ ਰਾਮ ਸੈਨਾ ਇੰਨਾ ਵਧੀਆ ਕੰਮ ਕਰ ਰਹੀ ਹੈ। ਤੇ ਦੂਸਰੀ, ਆਪਣਾ ਜਿਹੜਾ ਭਰਾ ਪ੍ਰਿੰਸ ਮਲੇਸ਼ੀਆ ਤੇ ਬੈਠਾ, ਸਮੇਂ-ਸਮੇਂ ਤੇ ਧਾਰਮਿਕ ਕਾਰਿਆਂ ਦੇ ਵਿੱਚ, ਚਾਹੇ ਉਹ ਸਾਡੇ ਸਿੱਖ ਸਮਾਜ ਦਾ ਹੋਵੇ, ਚਾਹੇ ਉਹ ਹਿੰਦੂ ਸਮਾਜ ਦਾ ਹੋਵੇ, ਉਹ ਸਮੇਂ-ਸਮੇਂ ਦੇ ਵਿੱਚ ਆਪਣੀ ਜੋ ਕਿ ਮਤਲਬ ਹੈਲਪ ਕਰਦਾ ਹੈ, ਉਹ ਹੈਲਪ ਕਰਦਾ ਰਹਿੰਦਾ ਉੱਥੇ ਬੈਠ ਕੇ ਵੀ। ਬਹੁਤ ਅੱਛੀ ਗੱਲ ਹੈ। ਇਸ ਕਰਕੇ ਸਾਰਿਆਂ ਨੂੰ ਇਹਨਾਂ ਚੀਜ਼ਾਂ ਤੋਂ ਪ੍ਰੇਰਿਤ ਹੋਣਾ ਚਾਹੀਦਾ ਤੇ ਰਾਮ ਸੈਨਾ ਦੇ ਨਾਲ ਜੁੜ ਕੇ ਪ੍ਰਭੂ ਸ਼੍ਰੀ ਰਾਮ ਦੇ ਚਰਨਾਂ 'ਚ ਬੈਠ ਕੇ, ਹਨੂੰਮਾਨ ਜੀ ਦੇ ਚਰਨਾਂ 'ਚ ਬੈਠ ਕੇ ਹਨੂੰਮਾਨ ਚਾਲੀਸਾ ਦਾ ਉਚਾਰਨ ਕਰਨਾ ਚਾਹੀਦਾ ਹੈ। ਜੈ ਮਾਤਾ ਦੀ, ਜੈ ਸ਼੍ਰੀ ਰਾਮ।
ਸੋ ਆਪਾਂ ਗੱਲਬਾਤ ਕਰਾਂਗੇ, ਇਹ ਮੈਂਬਰ ਵੀ ਨੇ ਤੇ ਪ੍ਰਧਾਨ ਵੀ ਨੇ ਰਾਮਜੀ ਸੈਨਾ ਦੇ। ਸੋ ਕਹਿੰਦੇ ਨੇ ਕਿ ਜਿਹਦੀ ਜ਼ਿੰਮੇਵਾਰੀ ਹੁੰਦੀ ਹੈ, ਬੜੀ ਟੈਨਸ਼ਨ ਹੁੰਦੀ ਹੈ ਉਹਨਾਂ ਨੂੰ, ਸੰਗਤ ਨੂੰ ਲੈ ਕੇ ਜਾਣਾ, ਖਾਣਾ ਖਵਾਉਣਾ, ਠਹਿਰਾਣਾ, ਸਾਰੀ ਜ਼ਿੰਮੇਵਾਰੀ ਹੁੰਦੀ ਹੈ। ਆਪਾਂ ਪ੍ਰਧਾਨ ਨਾਲ ਗੱਲਬਾਤ ਕਰਦੇ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ।
ਕੀ ਨਾਮ ਜੀ?
ਨਾਮ ਅਕਸ਼ੇ ਸ਼ਰਮਾ ਜੀ।
ਅਕਸ਼ੇ ਜੀ, ਕਿੰਨੀ ਉਮਰ ਸੀ ਜਦੋਂ ਇਸ ਲਾਈਨ ਦੇ ਵਿੱਚ ਪੈ ਗਏ ਤੇ ਕਿੰਨੇ ਮੈਂਬਰ ਸੀ ਤੇ ਹੁਣ ਕਿੰਨੀ ਕੁ ਕਿਰਪਾ ਹੋ ਗਈ ਰਾਮ ਜੀ ਦੀ?
ਅਸੀਂ ਜਦੋਂ ਇਸ ਮੰਦਰ 'ਚ ਵੜੇ ਸੀ, 6 ਤੋਂ 7 ਫੁੱਟ ਦੀ ਉੱਚੀ ਉੱਚੀ ਝਾੜੀ ਸੀ।
ਜੀ।
ਜਦੋਂ ਆਪਾਂ ਦੋ ਮੈਂਬਰ ਇੱਥੇ ਵੜੇ ਆ, ਹੁਣ ਇਸ ਟਾਈਮ 150, 200, 300 ਮੈਂਬਰ ਆ, ਜਿਹੜਾ ਕਿ ਸਾਡੇ ਨਾਲ ਮੋਢਾ ਤੇ ਮੋਢਾ ਜੋੜ ਕੇ ਤੁਰਦਾ।
ਜੀ।
ਉਸ ਤੋਂ ਬਾਅਦ ਕੀ ਆਪਾਂ ਬੱਸ ਵੀ ਸ਼ੁਰੂ ਕੀਤੀ ਹੈ, ਹਰ ਇੱਕ ਯਾਤਰਾ ਵੀ ਕੱਢਦੇ ਆ, ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਦਾ। ਤੇ ਬੱਸ 'ਚ ਜਿਹੜੀ ਕਿ ਆਪਣੀ 11 ਬੱਸਾਂ ਚੱਲ ਗਈਆਂ।
ਜੀ।
11 'ਚ 10 ਬੱਸਾਂ 'ਚ ਰੋਬਿਨ ਮਹਿਰਾ ਜੀ, ਜਿਹੜੇ ਕਿ ਆਪਣੇ ਸਿੰਗਰ ਆ, ਉਹ ਸਾਡਾ ਬਹੁਤ ਸਾਥ ਦਿੰਦਾ ਭਰਾ।
ਜੀ।
ਮੈਂ ਚਾਹੁੰਦਾ ਕਿ ਉਹਨੂੰ ਵੀ ਸਪੋਰਟ ਕੀਤਾ ਜਾਏ ਤਾਂ ਕਿ ਜਿਹੜੀ ਕਿ ਸਿੰਗਿੰਗ ਲਾਈਨ 'ਚ ਉਹ ਵੀ ਤਾਂ ਜਾਏ ਥੋੜ੍ਹਾ ਜਿਹਾ।
ਸੋ ਇਸ ਵਾਰ ਜਿਹੜੀ ਸੇਵਾ ਕਿਹਨਾਂ ਨੇ ਚੁੱਕੀ ਹੈ ਜੀ ਬੱਸ ਦੀ?
ਇਸ ਵਾਰ ਸੇਵਾ ਸਾਡੇ ਪ੍ਰਿੰਸ ਮਲੇਸ਼ੀਆ ਜੀ, ਜਿਹੜੇ ਕਿ ਅਸੀਂ ਇੱਕ ਕੰਮ ਕਹਿੰਦੇ ਆ ਤੇ ਸਾਡੇ ਦੋ ਹੁੰਦੇ ਆ।
ਜੀ। ਜੀ।
ਕੋਈ ਵੀ ਆਪਾਂ ਕੰਮ ਬਾਅਦ ਚੋਂ ਕਹਿੰਦੇ ਆ, ਉਹ ਸਾਡਾ ਪਹਿਲਾਂ ਪੂਰਾ ਹੋਇਆ ਹੁੰਦਾ।
ਜੀ।
ਤੁਹਾਨੂੰ ਪਤਾ ਸਾਰਿਆਂ ਨੂੰ ਕਿ ਸੋਸ਼ਲ ਮੀਡੀਆ ਤੇ ਉਹਨਾਂ ਦੀ ਵੱਖ-ਵੱਖ ਤਸਵੀਰਾਂ, ਫੋਟੋਆਂ 'ਚ ਉਹ ਕੁਛ ਨਾ ਕੁਛ ਦਾਨ ਹੀ ਦਿੰਦੇ ਆ ਰਹੇ ਆ।
ਸੋ ਬਟਾਲੇ 'ਚ ਵੀ ਸੇਵਾ ਕਰਦੇ ਤੇ ਬਾਹਰ ਜਾ ਕੇ ਵੀ ਬੜੀ ਜਿਹੜੀ ਸੇਵਾ ਕਰਦੇ ਪਏ, ਕੀ ਕਹਿਣਾ ਚਾਹੁੰਦੇ ਹੋ?
ਮੈਂ ਚਾਹੁੰਦਾ ਕਿ ਭਰਾ ਦੀ ਵੱਧ ਤੋਂ ਵੱਧ ਤਰੱਕੀ ਹੋਣੀ ਚਾਹੀਦੀ ਹੈ, ਵਧਿਆ ਫੁੱਲਣਾ ਚਾਹੀਦਾ, ਉਹਦੀ ਉਮਰ ਵਧਣੀ ਚਾਹੀਦੀ ਹੈ। ਐਦਾਂ ਦੇ ਬੰਦੇ ਹੋਰ ਵੀ ਹੋਣੇ ਚਾਹੀਦੇ ਆ ਜਿਹੜੇ ਕਿ ਵੱਧ ਤੋਂ ਵੱਧ ਸੇਵਾ ਕਰਨ, ਸਾਨੂੰ ਮੋਢਾ ਮੋਢਾ ਲਾ ਕੇ ਜੁੜਨ। ਮੈਂ ਚਾਹੁੰਦਾ ਕਿ ਆਪਣੇ ਸ਼ਹਿਰੀ ਕਲਸੀ ਜੀ, ਜਿਹੜੇ ਕਿ ਸਾਨੂੰ ਕਾਫੀ ਸਪੋਰਟ ਕਰਦੇ ਆ, ਮੈਂ ਉਹਨਾਂ ਦੀ ਵੀ ਚਾਹੁੰਦਾ ਕਿ ਵੱਡੀ ਵੱਡੀ ਉਮਰ ਹੋਏ ਤਾਂ ਕਿ ਸਾਨੂੰ ਸਪੋਰਟ ਕਰਦੇ ਰਹਿਣ ਤੇ ਅਸੀਂ ਅੱਗੇ ਵਧਦੇ ਰਹੀਏ।
ਜੀ। ਜੀ। ਸੋ ਗੱਲਬਾਤ ਕਰਾਂਗੇ, ਹਰ ਮਹੀਨੇ ਜਿਹੜੇ ਭਜਨ ਗਾਉਂਦੇ ਨੇ ਬੱਸ ਦੇ ਵਿੱਚ, ਮਾਤਾ ਰਾਣੀ ਨਾਲ ਸਿੱਧੀ ਲਿਵ ਜੋੜ ਦਿੰਦੇ ਨੇ। ਗੱਲਬਾਤ ਕਰਾਂਗੇ। ਸੋ ਜੈ ਮਾਤਾ ਦੀ ਭਾਜੀ।
ਜੈ ਮਾਤਾ ਦੀ।
ਕੀ ਨਾਮ ਜੇ ਪਹਿਲਾਂ ਦੱਸੋ?
ਮੇਰਾ ਨਾਮ ਰੋਬਿਨ ਮਹਿਰਾ ਜੀ।
ਰੋਬਿਨ ਜੀ, ਬੜੀ ਚਰਚਾ ਚੱਲਣ ਡਈ ਹੈ ਕਿ ਹਰ ਮਹੀਨੇ ਜਾਂਦੇ ਹੋ ਤੇ ਕਿਤੇ ਨਾ ਕਿਤੇ ਮਾਤਾ ਰਾਣੀ ਦੇ ਨਾਲ ਤੁਸੀਂ ਸੰਗਤਾਂ ਨੂੰ ਜੋੜ ਦਿੰਦੇ ਹੋ। ਫਿਰ ਭਜਨ ਵੀ ਸੁਣਾ ਦਿਓ ਤੇ ਕਿੰਨੀ ਕੁ ਕਿਰਪਾ ਮਾਤਾ ਚਿੰਤਪੁਰਨੀ ਦੀ, ਉਹ ਵੀ ਦੱਸੋ।
ਦੇਖੋ ਜੀ, ਕਿਰਪਾ ਤੇ ਮਾਂ ਕਾਲੀ ਦਵਾਰੇ ਵਾਲੀ ਦੀ ਬਹੁਤ ਹੈ। ਉਹਨਾਂ ਦੇ ਗਾ ਗਾ ਕੇ ਇੱਥੋਂ ਤੱਕ ਪਹੁੰਚੇ ਆ।
ਜੀ।
ਤੇ ਸ਼੍ਰੀ ਰਾਮ ਸੈਨਾ ਬਟਾਲਾ ਬੜਾ ਸਾਥ ਦਿੰਦੇ ਨੇ ਸਾਡੇ। ਉਸ ਤੋਂ ਬਾਅਦ ਪ੍ਰਿੰਸ ਭਾਜੀ, ਉਹਨਾਂ ਨੇ ਮੇਰਾ ਭਜਨ ਵੀ ਕਰਾਇਆ।
ਜੀ।
ਮੁਰਲੀ ਬਜਾਵੇ ਕ੍ਰਿਸ਼ਨਾ।
ਜੀ।
ਜਨਮਾਸ਼ਟਮੀ ਦਾ ਆਪਣਾ ਭਜਨ ਰਿਲੀਜ਼ ਹੋਇਆ। ਬਾਕੀ ਸਾਰਿਆਂ ਦੀ ਸਪੋਰਟ ਹੈ। ਸਾਡੇ ਐਮਐਲਏ ਸਾਹਿਬ, ਸਾਡੇ ਅੰਮ੍ਰਿਤ ਭਾਜੀ, ਸਾਡੇ ਲੱਕੀ ਭਾਜੀ, ਸਾਰੇ ਸਪੋਰਟ ਹੈ। ਸ਼੍ਰੀ ਰਾਮ ਸੈਨਾ ਬਹੁਤ ਸਪੋਰਟ ਕਰਦੀ ਹੈ। ਤੇ
ਭਜਨ, ਫਿਰ ਭਜਨ ਸੁਣਾਓ ਨਾ ਫਿਰ, ਮਾਤਾ ਰਾਣੀ ਤੇ ਚੱਲੇ, ਅੱਧਾ ਗੱਲ ਬਣਦੀ ਨਹੀਂ ਨਾ ਫਿਰ।
ਭਜਨ ਤੁਹਾਨੂੰ ਜਿਹੜਾ ਆਪਣਾ ਰਿਲੀਜ਼ ਹੋਇਆ ਉਹ ਸੁਣਾ।
ਜੀ, ਜੀ।
ਮੁਰਲੀ ਵਜਾਵੇ ਕ੍ਰਿਸ਼ਨਾ, ਸਭ ਨੂੰ ਨਚਾਵੇ ਕ੍ਰਿਸ਼ਨਾ, ਜੋ ਵੀ ਕ੍ਰਿਸ਼ਨਾ ਦੇ ਗੁਣ ਗਾਵੇ, ਜੋ ਵੀ ਕ੍ਰਿਸ਼ਨਾ ਦੇ ਗੁਣ ਗਾਵੇ, ਪਾਰ ਲਗਾਵੇ ਕ੍ਰਿਸ਼ਨਾ। ਮੁਰਲੀ ਵਜਾਵੇ ਕ੍ਰਿਸ਼ਨਾ, ਸਭ ਨੂੰ ਨਚਾਵੇ ਕ੍ਰਿਸ਼ਨਾ।
ਸੋ ਬਹੁਤ ਵਧੀਆ ਆਵਾਜ਼ ਹੈ ਜੀ। ਹਰ ਮਹੀਨੇ ਮਾਤਾ ਰਾਣੀ ਦਾ ਗੁਣਗਾਨ ਕਰਦੇ ਨੇ ਬੱਸ ਦੇ ਵਿੱਚ, ਐਦਾਂ ਹੀ ਗੁਣਗਾਨ ਕਰਦੇ ਨੇ। ਆਵਾਜ਼ ਥੋੜੀ ਜੀ, ਮਤਲਬ ਗਲਾ ਖਰਾਬ ਆ, ਪਰ ਫਿਰ ਵੀ ਮਾਤਾ ਚਿੰਤਪੁਰਨੀ ਦੀ ਬੜੀ ਕਿਰਪਾ ਹੈ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਪ੍ਰਿੰਸ ਮਲੇਸ਼ੀਆ, ਮਲੇਸ਼ੀਆ ਵੱਲੋਂ ਜਿਹੜਾ ਸਾਰਾ ਖਰਚਾ ਚੁੱਕਿਆ ਗਿਆ, ਆਉਣ ਜਾਣ ਦਾ ਕਿਰਾਇਆ ਤੇ ਖਾਣ ਪੀਣ ਦਾ। ਬੜਾ ਵਧੀਆ ਉਪਰਾਲਾ ਜੀ ਪ੍ਰਿੰਸ ਮਲੇਸ਼ੀਆ। ਉਹਨੇ ਬੜੀ ਸਟਰਗਲ ਕੀਤੀ, ਮਿਹਨਤ ਕੀਤੀ ਹੈ ਤੇ ਅੱਜ ਕਿਤੇ ਨਾ ਕਿਤੇ ਮਾਂ ਚਿੰਤਪੁਰਨੀ ਤੋਂ ਤੇ ਕਿਰਪਾ ਕੀਤੀ ਹੈ ਤੇ ਬਾਹਰ ਜਾ ਕੇ ਵੀ ਸੇਵਾ ਕਰਦੇ ਆ। ਗੱਲਬਾਤ ਕਰਦੇ ਆ। ਹਾਂਜੀ।
ਮੈਂ ਰਾਮ ਸੈਨਾ ਵੱਲੋਂ thanks ਕਰਦਾ ਆਪਣੇ ਅੰਮ੍ਰਿਤ ਹੁਣਾਂ ਦਾ, ਜੋ ਕਿ ਸ਼ੈਰੀ ਕਲਸੀ ਜੀ ਦੇ ਛੋਟੇ ਭਰਾ ਨੇ। ਉਚੇਚੇ ਤੌਰ ਤੇ ਇਸ ਵੇਲੇ 11 ਵੱਜ ਗਏ ਨੇ, ਇੱਥੇ ਆਏ ਨੇ।
ਜੀ।
ਤੇ ਸਾਡੇ ਛੋਟੇ ਭਰਾਵਾਂ ਦਾ ਹੌਸਲਾ ਵਧਾਉਣ ਆਏ ਨੇ ਤੇ ਮਾਂ ਭਗਵਤੀ ਇਹਨਾਂ ਨੂੰ ਖੂਬ ਤਰੱਕੀ ਦੇਵੇ ਤੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਜੈ ਮਾਤਾ ਦੀ, ਜੈ ਸ਼੍ਰੀ ਰਾਮ।
ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਾਂ ਚਿੰਤਪੁਰਨੀ ਦੇ ਦਰਬਾਰ ਤੇ ਜਿਹੜੀਆਂ ਸੰਗਤਾਂ ਜਾ ਰਹੀਆਂ ਨੇ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।